ਇੱਕ ਮਿੰਟ ਵੀਰੇ, ਲੰਮੀ ਤੋਰ, ਰੁਕ ਜਾ, ਹੌਲੀ ਹੌਲੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਲਿਓ ਭਰਾ, ਮੋੜ ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧਰਮਪੁਰਾ ਮੌੜ, ਠੀਕ ਹੈ ਜੀ। ਬਾਈ ਕੋਲ ਗਾਂ ਵਿਕਾਊ ਆ ਜੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਸੂਣ ਵਾਲੀ ਆ, ਘਰ ਦੀ ਗਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਭਰਾ ਟਾਈਟਲ ਵਿੱਚ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਜਗਜੀਵਨ ਸਿੰਘ ਜੀ।
ਪਿੰਡ?
ਪਿੰਡ ਧਰਮਪੁਰਾ ਮੌੜ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਨੇੜੇ ਨੇੜੇ ਬਾਈ ਪਿੰਡ ਕਿਹੜੇ ਰਹਿੰਦੇ ਆਪਣੇ?
ਨੇੜੇ ਆਪਣੇ ਇੱਧਰ ਮੌੜ ਨੂੰ ਸੁੱਥਾ ਰਹਿ ਜਾਂਦਾ ਜੀ, ਉਧਰੋਂ ਮੌੜ ਨਾਭਾ ਰਹਿ ਜਾਂਦਾ ਜੀ।
ਹਾਂਜੀ, ਠੀਕ ਆ। ਜੇ ਤਾਂ ਪੇਕਣੀ ਆਉਣਾ ਇੱਧਰ
ਤਪੇ ਕੰਨੋਂ ਆਉਣੇ ਆ ਜੀ, ਮੌ- ਮੌੜ ਨੂੰ ਸੁੱਥਾ ਆਊ, ਤੇ ਇਧਰੋਂ ਜਦੋਂ ਆਉਂਗੇ ਤੁਸੀਂ ਕੈਂਚੀਆਂ ਤੋਂ ਜਾਂ ਤਪੇ ਕੰਨੋਂ ਆਉਂਗੇ ਤਾਂ ਮੌੜ ਨਾਭਾ ਆਊਗਾ।
ਹਾਂ, ਇੱਧਰ ਮੋੜਨਾ ਆਪਾਂ, ਠੀਕ ਹੈ ਜੀ। ਤੇ ਵੈੜ ਦੀ ਜਾਣਕਾਰੀ ਦਿਓ ਬਾਈ, ਕਿੰਨੇ ਕੁ ਦਿਨ ਰਹਿੰਦੇ ਆ ਬਾਕੀ ਇਹਦੇ?
ਬੈਠਦੇ ਬਾਈ ਪੰਜ ਚਾਰ ਦਿਨ ਹੀ ਰਹਿੰਦੇ ਆ ਸੂਣ ਦੇ, ਤੇ ਇਹ ਤੀਜੇ ਸੂਆ ਸੂਣਾ ਜੀ ਇਹਨੇ।
ਠੀਕ ਆ। ਠੀਕ ਆ।
ਚੌਵੀ ਲੀਟਰ ਦੁੱਧ ਆ, ਤੇ ਜਿਹੜਾ ਅ, ਰੇਟ ਆ ਇਹਦਾ ਜੀ ਬਹੱਤਰ ਹਜ਼ਾਰ ਰੁਪਇਆ।
ਹਾਂਜੀ। ਰੇਟ ਬਹੱਤਰ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਿਆਂਗੇ।
ਪਿਛਲੇ ਸੀਜ਼ਨ ਚੌਵੀ ਲੀਟਰ ਦਿੱਤਾ ਪੂਰਾ ਮਿਣ ਕੇ, ਹੁਣ ਪੰਜ ਚਾਰ ਦਿਨ ਬਾਕੀ ਆ।
ਚੌਵੀ ਲੀਟਰ ਜੀ ਪੂਰਾ ਜੀ ਮਿਣ ਕੇ। ਹੁਣ ਪੰਜ ਚਾਰ ਦਿਨ ਬਾਕੀ ਹੈ ਜੀ।
ਲੋ ਭਰਾ, ਕੱਦ ਬੈੱਡ ਤੇ ਤੋਰ ਦੋ ਭਰਾ, ਹਲ ਢਿੱਲਾ ਢੁੱਲਾ ਤੁਹਾਨੂੰ ਦਿਖਾਉਣੇ ਆ ਬਹੁਤ ਕਰਮਾਂ ਵਾਲੇ। ਮਗਰ ਹੱਥ ਉੱਤ ਪਰਾਲਾਂ ਦੀ ਵੀ ਮਾੜਾ ਤੱਕ ਹੱਥ ਭਰਾ ਫੇਰ ਤੂੰ ਮਾੜਾ ਮਗਰ।
ਹਾਂਜੀ।
ਹਾਂ ਠੀਕ। ਲੋ, ਢਿੱਲਾ ਢੁੱਲਾ ਤੁਹਾਡੇ ਸਾਹਮਣੇ ਆ, ਲੋ ਕੋਈ ਮਰਜ਼ੀ ਹੱਥ ਫੇਰ ਚਲੋ, ਠੰਡੀ ਸੀਲ ਆ ਪੂਰੀ। ਠੀਕ ਆ ਜੀ, ਤੋਰ ਦੋ ਭਰਾ ਨੂੰ। ਰੇਟ ਭਰਾ ਆਪਾਂ ਨੂੰ ਦੱਸਤਾ ਬਾਈ ਨੇ, ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ, ਠੀਕ ਹੈ ਨਾ। ਬਾਕੀ ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਜ਼ਿਮੀਂਦਾਰ ਭਰਾ, ਠੀਕ ਹੈ ਜੀ। ਲਓ ਜੀ, ਤੁਹਾਨੂੰ ਤੋਰਾ ਤਾਰਾ ਦਿਖਾਉਣੇ ਕਰਮਾਂ ਵਾਲੀ ਦਾ, ਛੋਟਾ ਕੰਨ। ਲਓ ਜੀ, ਇੱਕ ਮਿੰਟ ਵੀਰੇ, ਲੰਮੀ ਤੋਰ, ਰੁਕ ਜਾ, ਹੌਲੀ ਹੌਲੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਲਿਓ ਭਰਾ, ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਫੇਸ। ਲਓ ਜੀ, ਦੁਬਾਰਾ ਫਿਰ ਚੈੱਕ ਕਰ ਲਓ, ਠੀਕ ਹੈ ਜੀ। ਕਰਮਾਂ ਵਾਲੀ ਦਾ ਰੇਟ ਬਾਈ ਨੇ ਦੱਸਤਾ। ਲਿਓ ਜੀ, ਬੰਦ ਹੋ ਜੀ, ਬੰਦ ਹੋ, ਲੈ ਚਲੋ ਉਧਰ ਹੀ ਲੈ ਚਲੋ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.